ਨਮਸਕਾਰ ਦੋਸਤੋ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਇਸ ਸਾਲ ਖਰੀਦ ਕੀਤੀ ਜਾਣ ਵਾਲੀ ਕਣਕ ਦੀ ਅਦਾਇਗੀ Anaaj Kharid Portal ਰਾਹੀਂ ਕੀਤੀ ਜਾਣੀ ਹੈ, ਤਾਂ ਇਸ ਲਈ ਇਹ ਬਹੁਤ ਹੀ ਜ਼ਰੂਰੀ ਹੈ ਕਿ ਪੋਰਟਲ ਉੱਪਰ arhtias ਅਤੇ ਕਿਸਾਨਾਂ ਦੀ ਰਜਿਸਟ੍ਰੇਸ਼ਨ ਪਹਿਲਾਂ ਤੋਂ ਹੀ ਕੀਤੀ ਹੋਵੇ। ਪੋਰਟਲ ਉੱਤੇ ਕਿਸਾਨਾਂ ਦੀ ਰਜਿਸਟ੍ਰੇਸ਼ਨ arhtias ਦੁਆਰਾ ਜਾਂ ਕਿਸਾਨਾਂ ਦੁਆਰਾ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਕਿਸਾਨ ਸਿੱਧੇ ਤੌਰ ਤੇ ਵੀ ਆਪਣੇ ਆਪ ਨੂੰ ਇਸ ਪੋਰਟਲ ਤੇ ਦਰਜ ਕਰ ਸਕਦੇ ਹਨ। ਤਾਂ ਆਓ ਜਾਣਦੇ ਹਾਂ ਕਿਸਾਨਾਂ ਦੀ ਰਜਿਸਟ੍ਰੇਸ਼ਨ ਦੀ ਵਿਧੀ। ਸਭ ਤੋਂ ਪਹਿਲਾਂ ਇਸ ਪੋਰਟਲ ਦੀ ਵੈਬਸਾਈਟ anaj kharid dot in ਖੋਲ੍ਹਾਂਗੇ ਅਤੇ ਹੋਮ ਪੇਜ ਤੇ ਉਪਲਬਧ ਆਪਸ਼ਨ Farmer registration ਤੇ ਕਲਿੱਕ ਕਰਦੇ ਹੋਏ ਅੱਗੇ ਵਧਾਂਗੇ। ਤਾਂ ਹੁਣ ਸਾਡੇ ਕੋਲੇ ਦੋ ਆਪਸ਼ਨਾਂ ਉਪਲਬਧ ਹਨ, ਨਵੀਂ ਰਜਿਸਟ੍ਰੇਸ਼ਨ ਅਤੇ ਪਹਿਲਾਂ ਤੋਂ ਹੀ ਰਜਿਸਟਰਡ ਕਿਸਾਨ। ਜੇਕਰ ਨਵੀਂ ਰਜਿਸਟ੍ਰੇਸ਼ਨ ਕਰਨੀ ਹੈ ਤਾਂ ਅਸੀਂ ਨਵੀਂ ਰਜਿਸਟ੍ਰੇਸ਼ਨ ਤੇ ਕਲਿੱਕ ਕਰਦੇ ਹੋਏ ਅੱਗੇ ਵਧਾਂਗੇ ਅਤੇ ਜੇਕਰ ਪਹਿਲਾਂ ਤੋਂ ਹੀ ਰਜਿਸਟਰਡ Farmer ਦੇ ਵਿੱਚ ਦੇ ਵੇਰਵਿਆਂ ਵਿੱਚ ਕੋਈ ਸੋਧ ਕਰਨੀ ਹੈ ਤਾਂ ਅਸੀਂ ਪਹਿਲਾਂ ਤੋਂ ਹੀ ਰਜਿਸਟਰਡ Farmer ਦੀ ਆਪਸ਼ਨ ਸਿਲੈਕਟ ਕਰਦੇ ਹੋਏ ਅੱਗੇ ਵਧਾਂਗੇ। ਤਾਂ ਮੈਂ ਇੱਥੇ ਪਹਿਲਾਂ ਤੋਂ ਹੀ ਰਜਿਸਟਰਡ Farmer ਨੂੰ ਸਿਲੈਕਟ ਕਰਦੇ ਹੋਏ ਆਪ ਨੂੰ ਨਵੀਂ ਰਜਿਸਟ੍ਰੇਸ਼ਨ ਬਾਰੇ ਦੱਸਾਂਗਾ। ਤਾਂ ਸਭ ਤੋਂ ਪਹਿਲਾਂ ਅਸੀਂ ਦਰਜ ਕਰਾਂਗੇ ਕਿਸਾਨ ਦਾ ਮੋਬਾਈਲ ਨੰਬਰ ਤੇ ਉਸ ਤੋਂ ਬਾਅਦ ਕਿਸਾਨ ਦੇ ਮੋਬਾਈਲ ਨੰਬਰ ਤੇ ਪ੍ਰਾਪਤ O T P ਦਰਜ ਕਰਾਂਗੇ ਅਤੇ ਅੱਗੇ ਵਧਾਂਗੇ। ਤਾਂ ਸਾਡੇ ਕੋਲੇ ਕਿਸਾਨ ਦੇ ਨਿੱਜੀ ਵੇਰਵੇ ਭਰਨ ਦੇ ਲਈ ਫਾਰਮ ਖੁੱਲ੍ਹ ਜਾਵੇਗਾ, ਜਿਸ ਵਿੱਚ ਅਸੀਂ ਭਰਨਾ ਹੈ ਕਿਸਾਨ ਦਾ ਨਾਂ, ਉਸਦੇ ਪਿਤਾ ਜਾਂ ਪਤੀ ਦਾ ਨਾਂ, ਦਾਦੇ ਦਾ ਨਾਮ। ਜੇਕਰ ਆਧਾਰ ਨੰਬਰ ਉਪਲਬਧ ਹੈ ਤਾਂ ਆਧਾਰ ਨੰਬਰ, ਕਿਸਾਨ ਦਾ ਜੈਂਡਰ, ਜੇਕਰ ਈਮੇਲ ਉਪਲਬਧ ਹੋਵੇ ਤਾਂ ਈਮੇਲ। ਤਾਂ ਕਿਸਾਨ ਦਾ ਐਡਰੈਸ ਭਰਨ ਦੇ ਲਈ ਉਸ ਦੀ ਸਟੇਟ, ਜ਼ਿਲ੍ਹਾ, ਉਸ ਦੀ ਤਹਿਸੀਲ, ਪਿੰਡ ਜਾਂ ਸ਼ਹਿਰ ਅਤੇ ਡਰੋਪ ਡਾਊਨ ਵਿੱਚੋਂ ਅਸੀਂ ਪਿੰਡ ਜਾਂ ਸ਼ਹਿਰ ਦੀ ਚੋਣ ਕਰਾਂਗੇ ਅਤੇ ਉਸ ਦਾ ਪੂਰਾ ਪਤਾ ਵੀ ਅਸੀਂ ਇੱਥੇ ਭਰਾਂਗੇ ਤੇ ਇਸ ਨੂੰ ਕੰਟੀਨਿਊ ਕਰਾਂਗੇ। ਅਗਲੇ ਪੇਜ ਤੇ ਕਿਸਾਨ ਦੀ ਜ਼ਮੀਨ ਦੇ ਵੇਰਵੇ ਹਨ, ਜੋ ਕਿ ਗੈਰ ਜ਼ਰੂਰੀ ਵੇਰਵੇ ਹਨ। ਅਸੀਂ ਇਸ ਨੂੰ ਬਿਨਾਂ ਭਰੇ ਵੀ ਕੰਟੀਨਿਊ ਕਰ ਸਕਦੇ ਹਾਂ ਤੇ ਕਨਫਰਮ ਕਰਾਂਗੇ ਕਿ ਅਸੀਂ ਇਸ ਸਟੈਪ ਨੂੰ ਸਕਿਪ ਕਰਨਾ ਚਾਹੁੰਦੇ ਹਾਂ। ਹੁਣ ਅਸੀਂ ਭਰਾਂਗੇ ਕਿਸਾਨ ਦੀ ਬੈਂਕ ਦੀ detail, I F S C code, ਕਿਸਾਨ ਦਾ ਬੈਂਕ ਖਾਤਾ ਨੰਬਰ ਅਤੇ ਬੈਂਕ ਖਾਤਾ ਨੰਬਰ ਦੀ ਪੁਸ਼ਟੀ ਕਰਨ ਲਈ ਅਸੀਂ ਇਸ ਨੂੰ ਦੁਬਾਰਾ ਭਰਾਂਗੇ। ਤਾਂ ਦੋਸਤੋ, ਖਾਤਾ ਨੰਬਰ ਨੂੰ ਕਾਪੀ ਪੇਸਟ ਨਹੀਂ ਕਰਨਾ ਹੈ। ਕਿਸਾਨ ਦਾ ਨਾਮ ਜੋ ਕਿ ਖਾਤੇ ਵਿੱਚ ਦਰਜ ਹੈ ਤੇ ਅਸੀਂ ਇਸ ਨੂੰ ਵੀ ਕੰਟੀਨਿਊ ਕਰਾਂਗੇ। ਉਸ ਤੋਂ ਬਾਅਦ ਜੇਕਰ ਕਿਸਾਨ ਨੂੰ arhtias ਦੇ ਨਾਲ ਮੈਪ ਕਰਨਾ ਹੋਵੇ ਤਾਂ ਅਸੀਂ ਉਹਦੀ ਮੈਪਿੰਗ ਕਰਾਂਗੇ। ਇਹ ਇੱਕ ਗੈਰ ਜ਼ਰੂਰੀ ਸਟੈਪ ਹੈ, ਅਸੀਂ ਇਸ ਨੂੰ ਬਿਨਾਂ ਪੂਰਾ ਕੀਤੇ ਵੀ ਖਤਮ ਕਰ ਸਕਦੇ ਹਾਂ। ਤਾਂ ਇਸ ਦੇ ਨਾਲ ਕਿਸਾਨ ਦੀ ਰਜਿਸਟ੍ਰੇਸ਼ਨ ਪੋਰਟਲ ਉੱਪਰ ਪੂਰੀ ਹੋ ਜਾਂਦੀ ਹੈ। ਧੰਨਵਾਦ।